ਸਾਥੀਓ, ਤਸਵੀਰਾਂ ਤੁਹਾਨੂੰ ਨੰਗਲ ਜੱਟਾਂ ਅਤੇ ਪੰਦਰਾਵਲ ਤੋਂ ਦਿਖਾਵਾਂਗੇ, ਜਿੱਥੇ ਨੌਜਵਾਨ ਫੁੱਟਬਾਲ ਖਿਡਾਰੀ ਜਿਹੜੇ ਆ, ਉਹਨਾਂ ਨੇ ਆਪ ਹੀ ਬੰਨ ਤੇ ਲੈ ਕੇ ਜਾਣ ਨੂੰ ਪਹਿਲਾਂ ਬੋਰਿਆਂ ਵਿੱਚ ਰੇਤਾ ਭਰਿਆ ਤੇ ਫਿਰ ਆਪ ਹੀ ਪੰਦਰਾਵਲ ਬੰਨ ਤੇ ਜਾ ਕੇ ਉਸ ਨੂੰ ਅਨਲੋਡ ਕੀਤਾ ਤੇ ਆਪ ਹੀ ਜਿਹੜੀ ਸਾਰੀ ਸੇਵਾ ਨਿਭਾਈ ਤੇ ਸੱਚੀ ਸੁੱਚੀ ਸੇਵਾ ਨੇ ਸੱਚੀਓ ਸਭ ਦਾ ਦਿਲ ਜਿੱਤ ਲਿਆ।
ਵਾਹਿਗੁਰੂ ਜੀ ਕੀ ਫਤਿਹ। ਮੈਂ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਅਸੀਂ ਛੋਟੀ ਜਿਹੀ ਅਪੀਲ ਕੀਤੀ ਸੀ ਔਰ ਨੰਗਲ ਜੱਟਾਂ ਤੋਂ ਦੋ ਟਰਾਲੀਆਂ ਲੈ ਕੇ ਭਰ ਕੇ ਬੱਚੇ ਆਪੇ ਹੀ ਲਾਹੁੰਦੇ ਆ, ਆਪੇ ਹੀ ਲੱਦੀਆਂ, ਆਪੇ ਹੀ ਉੱਥੇ ਭਰੀਆਂ। ਸਮੂਹ ਨਗਰ ਨੇ ਰਲ ਕੇ ਇਹ ਸੇਵਾ ਕੀਤੀ ਆ। ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਹੋਰ ਵੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਵੀ ਕਰਦੇ ਹਾਂ, ਜਿੰਨਾ ਕੁ ਚਿਰ ਆਪਣਾ ਇਹ ਪ੍ਰੋਗਰਾਮ, ਪ੍ਰੋਗਰਾਮ ਤਾਂ ਮੈਂ ਤਾਂ ਮੂੰਹ ਤੋਂ ਗਲਤ ਨਿਕਲ ਗਿਆ, ਪ੍ਰੋਗਰਾਮ ਨਹੀਂ, ਇਹ ਜਿਹੜੀ ਸੇਵਾ ਜਿੰਨਾ ਕੁ ਚਿਰ ਵੀ ਚੱਲਦੀ ਆ, ਆਪਾਂ ਰਲ ਮਿਲ ਕੇ ਬਚ ਲਈਏ, ਬਚ ਜਾਈਏ, ਇਲਾਕਾ ਬਚ ਜਾਵੇ ਔਰ ਆਪਣੀ ਮਿਹਨਤ ਤੁਹਾਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ, ਜਿਹੜਾ ਤੁਸੀਂ ਔਖੀ ਘੜੀ ਦੇ ਵਿੱਚ ਸਾਡਾ ਸਾਥ ਦਿੱਤਾ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤਸਵੀਰਾਂ ਤੁਹਾਨੂੰ ਨੰਗਲ ਜੱਟਾਂ ਅਤੇ ਪੰਦਰਾਵਲ ਤੋਂ ਦਿਖਾਵਾਂਗੇ, ਜਿੱਥੇ ਨੌਜਵਾਨ ਫੁੱਟਬਾਲ ਖਿਡਾਰੀ ਜਿਹੜੇ ਆ, ਉਹਨਾਂ ਨੇ ਆਪ ਹੀ ਬੰਨ ਤੇ ਲੈ ਕੇ ਜਾਣ ਨੂੰ ਪਹਿਲਾਂ ਬੋਰਿਆਂ ਵਿੱਚ ਰੇਤਾ ਭਰਿਆ ਤੇ ਫਿਰ ਆਪ ਹੀ ਪੰਦਰਾਵਲ ਬੰਨ ਤੇ ਜਾ ਕੇ ਉਸ ਨੂੰ ਅਨਲੋਡ ਕੀਤਾ ਤੇ ਆਪ ਹੀ ਜਿਹੜੀ ਸਾਰੀ ਸੇਵਾ ਨਿਭਾਈ ਤੇ ਸੱਚੀ ਸੁੱਚੀ ਸੇਵਾ ਨੇ ਸੱਚੀਓ ਸਭ ਦਾ ਦਿਲ ਜਿੱਤ ਲਿਆ।
ਵਾਹਿਗੁਰੂ ਜੀ ਕੀ ਫਤਿਹ। ਮੈਂ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਅਸੀਂ ਛੋਟੀ ਜਿਹੀ ਅਪੀਲ ਕੀਤੀ ਸੀ ਔਰ ਨੰਗਲ ਜੱਟਾਂ ਤੋਂ ਦੋ ਟਰਾਲੀਆਂ ਲੈ ਕੇ ਭਰ ਕੇ ਬੱਚੇ ਆਪੇ ਹੀ ਲਾਹੁੰਦੇ ਆ, ਆਪੇ ਹੀ ਲੱਦੀਆਂ, ਆਪੇ ਹੀ ਉੱਥੇ ਭਰੀਆਂ। ਸਮੂਹ ਨਗਰ ਨੇ ਰਲ ਕੇ ਇਹ ਸੇਵਾ ਕੀਤੀ ਆ। ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਹੋਰ ਵੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਵੀ ਕਰਦੇ ਹਾਂ, ਜਿੰਨਾ ਕੁ ਚਿਰ ਆਪਣਾ ਇਹ ਪ੍ਰੋਗਰਾਮ, ਪ੍ਰੋਗਰਾਮ ਤਾਂ ਮੈਂ ਤਾਂ ਮੂੰਹ ਤੋਂ ਗਲਤ ਨਿਕਲ ਗਿਆ, ਪ੍ਰੋਗਰਾਮ ਨਹੀਂ, ਇਹ ਜਿਹੜੀ ਸੇਵਾ ਜਿੰਨਾ ਕੁ ਚਿਰ ਵੀ ਚੱਲਦੀ ਆ, ਆਪਾਂ ਰਲ ਮਿਲ ਕੇ ਬਚ ਲਈਏ, ਬਚ ਜਾਈਏ, ਇਲਾਕਾ ਬਚ ਜਾਵੇ ਔਰ ਆਪਣੀ ਮਿਹਨਤ ਤੁਹਾਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ, ਜਿਹੜਾ ਤੁਸੀਂ ਔਖੀ ਘੜੀ ਦੇ ਵਿੱਚ ਸਾਡਾ ਸਾਥ ਦਿੱਤਾ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।